ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ nautical miles ਦੇ ਬਾਰੇ। ਤੁਸੀਂ ਅਕਸਰ ਹੀ ਇਹ ਸ਼ਬਦ ਸੁਣਿਆ ਹੋਊਗਾ, nautical miles. ਅੱਜ ਤੁਹਾਨੂੰ ਦੱਸਦੇ ਹਾਂ ਇਹ ਕੀ ਹੈ। ਇਹ ਸਮੁੰਦਰ ਨੂੰ ਮਾਪਣ ਦੀ ਇੱਕ ਇਕਾਈ ਹੈ। ਇੱਕ nautical miles ਦੇ ਵਿੱਚ 1852 ਮੀਟਰ ਹੁੰਦੇ ਆ, ਮਤਲਬ 22 ਕਿਲੋਮੀਟਰ ਦੇ ਲਗਭਗ। ਹਰੇਕ ਦੇਸ਼ ਨੂੰ ਇਹ ਏਰੀਆ ਦਿੱਤਾ ਜਾਂਦਾ ਹੈ ਜਿਨ੍ਹਾਂ ਦੇ ਨਾਲ ਸਮੁੰਦਰ ਜਾਂ ਸਮੁੰਦਰੀ ਤੱਟ ਲੱਗਦਾ ਹੈ। ਇਹ ਏਰੀਆ ਤਾਂ ਰਿਜ਼ਰਵ ਕੀਤਾ ਜਾਂਦਾ ਹੈ ਤਾਂ ਕਿ ਉਹ ਆਪਦੇ ਦੇਸ਼ ਦੀ ਪ੍ਰੋਟੈਕਸ਼ਨ ਕਰ ਸਕਣ, ਉੱਥੇ ਜਲ ਸੈਨਾ ਲਾ ਸਕਣ ਆਪਦੀ ਜਾਂ ਖਣਿਜ ਪਦਾਰਥ ਵਗੈਰਾ ਦੀ ਖੋਜ ਕਰ ਸਕਣ। ਉਹ ਕਿੰਨਾ ਮਰਜ਼ੀ ਡੂੰਘਾ ਜਾ ਕੇ ਇੱਥੋਂ ਤੇਲ ਕੱਢ ਸਕਦੇ ਆ, ਉਹਨਾਂ ਤੇ ਕੋਈ ਵੀ ਇੰਟਰਨੈਸ਼ਨਲ ਲਾਅ ਦੇ ਮੁਤਾਬਕ ਕਾਰਵਾਈ ਨਹੀਂ ਕੀਤੀ ਜਾ ਸਕਦੀ। ਉਹ ਇਹ ਬਾਉਂਡਰੀ ਲਾਈਨ ਤੋਂ ਅੱਗੇ ਨਹੀਂ ਜਾ ਸਕਦੇ। ਇਹ ਨਹੀਂ ਵੀ ਉਹਨਾਂ ਦੀ ਫੌਜ ਕਿਤੇ ਵੀ ਤੁਰੀ ਫਿਰੇ, ਇੱਕ ਏਰੀਆ ਨਿਰਧਾਰਤ ਕੀਤਾ ਜਾਂਦਾ ਹੈ। ਇਹ nautical miles ਦੇਸ਼ ਤਾਂ ਰੱਖਦੇ ਆ ਤਾਂ ਕਿ ਉਹ ਆਪਦੇ ਦੇਸ਼ ਦੀ ਪ੍ਰੋਟੈਕਸ਼ਨ ਕਰ ਸਕਣ। ਟਰਾਂਸਪੋਰਟੇਸ਼ਨ ਵਾਸਤੇ ਅਲੱਗ-ਅਲੱਗ ਰਸਤੇ ਵਰਤੇ ਜਾਂਦੇ ਆ। ਸਭ ਤੋਂ ਜਿਹੜਾ ਵੱਡਾ ਰਸਤਾ ਹੈ ਉਹ ਹੈ ਸਵੇਗ ਨਹਿਰ। ਉਹ ਤੋਂ ਬਾਅਦ ਇੱਕ ਦੋ ਹੋਰ ਓਪਨ ਰੂਟ ਹਨ।